ਲੋ ਜੀ, ਹੁਣ ਨਵਾਂ ਘਰ ਦਿਖਾਈਏ ਅੱਜ।
ਰਾਤ ਮੈਂ ਜਗਦੀਪ ਲਵਪ੍ਰੀਤ ਪਏ ਤੇ ਜਿਹੜੇ ਛੋਟੇ ਛੋਟੇ ਮੁੰਡੇ ਆਏ ਵੇ ਸੇਵਾਦਾਰ, ਉਹਨਾਂ ਨੂੰ ਕਮਰੇ 'ਚ ਪਾ ਦਿੱਤਾ ਸੀਗਾ, ਠੰਡ ਬਹੁਤ ਆ ਸਾਲੀ। ਅੱਜ ਫੇਰ ਉਰੀ ਨੰਬਰ ਲੱਗਿਆ ਵਾ ਆਪਣਾ।
ਪ੍ਰੀਤ ਸਿੰਘ।
ਉਰੇ ਠੀਕ ਆ, ਉਸ ਤੇ ਥੱਲੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਕੀ ਤੁਹਾਨੂੰ ਪਤਾ ਹੀ ਆ, ਅਸੀਂ ਬਾਈ ਪੁੱਜੇ ਫਤਿਹਗੜ੍ਹ ਸਾਹਿਬ ਵੀ ਕੱਲ੍ਹ ਨੂੰ ਆਪਾਂ ਨੇ ਦੁੱਧ ਅਤੇ Sandwich ਲਾਉਣਾ ਲੰਗਰ। ਤੇ ਪਹਿਲਾਂ ਆਪਾਂ ਨੇ ਪਿਆਜ਼ ਕਰਦੇ ਸੀਗੇ ਸਾਫ਼, ਉਹਤੇ ਬਾਅਦ ਹੁਣ ਲੱਗੇ ਹੋਏ ਆ ਗੋਭੀ ਪਰ, ਬੰਦ ਗੋਭੀ ਪਰ। ਤੇ ਉੱਧਰ ਚੱਲਦੀ ਮਸ਼ੀਨ ਹੈ ਸਾਰਾ। ਇੱਧਰ ਬਾਈ ਬੰਦੇ ਕੱਟ ਕੱਟ ਕੇ ਸਟੋਰ ਕਰ ਰਹੇ ਸਮਾਨ। ਉੱਧਰ ਮਸ਼ੀਨ ਚੱਲਦੀ ਆ, ਉਹ ਕੱਢਦੀ ਆ। ਹਲੇ ਕਿਆ ਕੱਢ ਰਹੇ ਹਲੇ ਬਾਈ? ਉਹਦਾ ਬਾਈ ਗਾਜਰ ਚੱਲ ਰਹੀ। ਲੈ ਬਾਈ, ਆਹ ਰਿਜ਼ਲਟ ਇਹਦਾ ਜੀ।
ਨਿਕਲ ਗਈਆਂ। ਖੀਰੇ ਕੱਢਦੇ।
ਠੀਕ ਆ, ਹਾਂ ਹਾਂ, ਵਧੀਆ।
ਗਾਜਰਾਂ ਕੱਢਣ ਲੱਗੇ ਤੇ ਖੀਰੇ ਨਿਕਲ ਗਏ ਪਹਿਲਾਂ ਉਹਦੇ।
ਇਹ ਵੈਸੇ ਹਲਵਾਈ ਨੂੰ ਪੁੱਛੋ ਵੀ, ਹਲਵਾਈ ਨੂੰ ਪੁੱਛੋ ਵੀ ਇਹ ਸਹਿ ਠੀਕ ਆ?
ਬਾਈ ਕੰਮ ਦਾ
ਆਹ ਪਿਛਲੇ ਸਾਲ ਵੀ ਆਹੀ ਤਾਂ ਆਪਣਾ।
ਲੋ ਜੀ ਬਾਈ, 12 ਵਜੇ ਦੇ ਲੱਗੇ ਹੋਏ ਆ, 11-12 ਵਜੇ ਦੇ ਇੱਥੇ ਹੀ ਬੈਠੇ ਆ ਬਸ ਮਸ਼ੀਨ ਪਰੇ। ਤੇ ਆ ਗੋਭੀ ਦੀ ਪੰਡ ਰਹਿ ਗਈ, ਬਾਕੀ ਤਾਂ ਨਿਬੇੜ ਤੇ ਆ ਸਾਰਾ। ਖੀਰੇ ਵੀ ਹੋ ਗਏ, ਗਾਜਰਾਂ ਵੀ ਹੋ ਗਈਆਂ। ਬਾਕੀ ਅੱਗੇ ਦੀ ਕਾਰਵਾਈ ਤੁਹਾਨੂੰ ਜਗਦੀਪ ਦੱਸੂਗਾ, ਬੈਠਾ ਥੱਲੇ।
ਕੰਮ ਗੋਭੀ ਜ਼ਿਆਦਾ, ਬਾਕੀ ਦੇ ਕੰਮ ਘੱਟੇ ਆ।
2-2.5 ਘੰਟੇ ਹੋਰ ਲੱਗ
2.5 ਘੰਟੇ ਲੱਗੂਗੇ। ਚੱਲ ਆਏ ਆ ਵੀ ਆਪਾਂ ਨੇ ਤਿਆਰੀ ਕਰਕੇ ਸਮਾਨ ਰੱਖ ਲੈਣਾ ਆਪਣਾ, ਨਹੀਂ ਅੱਜ ਦੇ ਦਿਨ ਆਉਂਦੇ ਆ, ਸਾਰੀ ਰਾਤ ਲੰਘ ਜਾਂਦੀ ਤਿਆਰੀ ਕਰਦਿਆਂ ਦੀ।
ਐ ਟਾਈਮ ਤੇ 2 ਘੰਟੇ ਬਾਅਦ ਪਹੁੰਚਦੇ ਆ ਅਸੀਂ।
ਬਹੁਤ ਵਧੀਆ ਕਰਿਆ ਬਾਈ ਤੁਸੀਂ ਪਹਿਲਾਂ ਆ ਕੇ ਆ।
ਬਾਈ ਆਪਾਂ ਨੇ 8 ਵਜੇ ਨੂੰ, 7 ਵਜੇ ਨੂੰ ਕੰਮ ਨਿਬੇੜ ਦੇਣਾ ਸਾਰਾ ਆਪਣਾ।
ਉਹੀ ਗੱਲ ਹੈ।
ਨਾਲੇ ਸਾਫ ਸਫਾਈਆ ਨਾਲ ਦੀ ਨਾਲ ਹੋਈ ਜਾਂਦਾ।
ਨਾਲੇ ਯਾਰ ਆਰਾਮ ਨਾਲ ਕੰਮ ਹੋਇਆ, ਮੁੰਡੇ ਥੱਕੇ ਨਹੀਂ ਕੋਈ ਵੀ ਹੈਗਾ, ਘੁੰਮ ਫਿਰ ਵੀ ਲਏ ਨਿਆਣੇ।
ਹੁਣ ਵੀ ਟਾਈਮ ਨਾਲ ਪੈ ਹੋ ਜਾਣਾ ਸਾਰਿਆਂ ਤੇ।
ਬਿਲਕੁਲ ਬਿਲਕੁਲ।
ਥਕਾਵਟ ਜੀ ਨਹੀਂ ਮਹਿਸੂਸ ਦੇਣੀ ਹੈਗੀ ਸਰੀਰ ਨੂੰ।
ਦੇਖ ਕੋਈ ਗੱਲ ਨੀ, ਕੋਈ
ਉਹ ਰੱਖਦਾ ਬਾਈ, ਕੋਈ ਨਾ ਇੱਧਰ ਕਰ। ਆਹੀ ਰਹਿ ਗਿਆ ਗੋਭੀ ਹੋਆ 3 ਕੁਆਂਟਲ ਜਿਹੜੀ ਹੈਗੀ ਆ ਹੁਣ।
ਕਿੰਨੀ?
3 ਕੁਆਂਟਲ।
3.5, 3.5 ਕੁਆਂਟਲ।
3.5 ਕੁਆਂਟਲ ਗੋਭੀ।
ਕੰਮ ਬਾਈ ਗੋਭੀ ਜ਼ਿਆਦਾ ਆ, ਆਹ ਵਾਲਾ।
ਉੱਥੇ ਖਿੰਡੀ ਵੀ ਜ਼ਿਆਦਾ ਲੱਗਦੀ ਕਿਉਂਕਿ ਟਾਪੇ 'ਚ ਪੈ ਕੇ ਥੋੜੀ ਹੋ ਜਾਂਦੀ ਹੈ।
ਇਹਦਾ ਕੰਮ ਜ਼ਿਆਦਾ ਹੈ, ਇਹ ਫਲਾਵਟ ਪਰ ਹੈ। ਬਾਕੀ ਇਹਦੇ ਸਖਤ ਹੁੰਦੀਆਂ, ਨਿਕਲ ਜਾਂਦੀਆਂ। ਇਹ ਥੋੜਾ ਜ਼ੋਰ ਹੀ ਮੰਗਦੀ ਜੀ।
ਕਰਦੇ ਆਪਾਂ ਕੰਮ ਕੋਈ ਨਾ।
ਕੋਈ ਚੱਕਰ ਨਹੀਂ।
ਗੋਭੀ ਨੂੰ ਟਾਈਮ ਲੱਗਣਾ, ਉਹਨਾਂ ਨੂੰ ਨਹੀਂ ਟਾਈਮ ਲੱਗਿਆ ਜ਼ਿਆਦਾ।
ਆਹ ਦੋ ਟੇਬਲ ਭਰੇ ਵੇ ਤੇ ਕਿੰਨੀ ਛੇਤੀ ਨਿਕਲ ਗਏ।
ਹਾਂ।
ਦੇਖਣੇ ਨੂੰ ਲੱਗਦਾ ਵੀ ਇਹ ਛੇਤੀ ਹੈ, ਫਿਰ ਵੀ ਹੋਈ ਜਾਂਦਾ ਕੰਮ ਇਹ।
ਫਲਾਵਟ ਜ਼ਿਆਦਾ ਬਾਈ।
ਜੀ ਦੁੱਧ ਦੱਧ ਵਾਲੇ ਨੂੰ ਫੋਨ ਕਰਿਆ ਵਾ ਬਾਈ।
ਬਾਈ ਉਹ ਕਾਲੇ ਰੰਗ ਦੀ ਜ਼ਿੰਮੇਵਾਰੀ ਉਹਨਾਂ ਨੂੰ ਕਹਿ ਦਿੱਤਾ ਤਾਂ ਮੈਂ ਹੁਣੇ ਫੋਨ ਕਰ ਲਓ।
ਉਹੀ ਗੱਲ ਸਵੇਰੇ ਕਹਿੰਦਾ ਤੈਨੂੰ ਫੋਨ ਕਰ
ਕਾਲਾ ਕਿਹੜਾ ਬਾਈ? ਕਾਲਾ ਕਿਹੜਾ?
ਇੱਕ ਵਾਰ
ਦੇ
ਆਉਣ ਲੱਗੇ ਦੋ ਜਣੇ,
ਸੁਨੇਹਾ ਲਾ ਦੀ ਜਗਦੀਪ,
ਕਾਲਾ ਕਿਹੜਾ?
ਦੂਆ ਕਾਲਾ ਆਪਣਾ ਦੁਕਾਨ ਵਾਲਾ ਵੀ ਕਮੈਨ ਵਾਲਾ ਵੀ।
ਨਾਲੇ ਸਵੇਰੇ ਤੈਨੂੰ ਕਹਿੰਦਾ ਤਾਂ ਅਸੀਂ ਆ ਗਏ।
ਇੱਕ ਵਾਰ ਸੁਨੇਹਾ ਲਾ ਦੇ ਜਗਦੀਪ।
ਉਹੀ ਜਾਣ ਕੇ ਮਖੌਲ ਕਰਦੇ
ਦੋ ਹੀ ਬੰਦੇ ਇਹ ਜੀ ਡਿਊਟੀ ਸੀ ਤੇ
ਇਹ ਬੰਦਾ ਭੁੱਲ ਭੁੱਲ ਜਾਂਦਾ ਵਾ।
ਕਿਆ ਕਹਿੰਦਾ?
ਮੈਂ ਦੋ ਹੀ ਇਹ ਜੀ
ਹਾਂ,
ਕੋਈ ਗੱਲ ਕਹਿਣਾ ਮੈਂ ਦੋ ਇਹ ਜਿਹੇ ਭੁੱਲ ਜਾਂਦਾ ਮੈਂ
ਹਲੇ ਵੀ ਕਹਿੰਦੇ ਅਸੀਂ ਆ ਗਏ 8 ਵਜੇ ਨੂੰ, 4 ਵੱਜ ਗਏ, 4:30 ਹੋ ਗਏ।
ਉਹ ਬੋਲ ਜਾ।
ਕਈ ਵਾਰ ਬੰਦਾ ਦਿਮਾਗ ਚੋਂ ਨਿਕਲ ਜਾਂਦਾ ਵੀ ਚਲੋ ਕਰਤਾ ਫੋਨ।
ਆ ਬਾਈ ਆ ਪੰਡ ਭਰੀ ਪਈ ਆ ਤੇ ਇੱਧਰ ਪਿਆਜ਼ਾਂ ਵਾਲਾ ਕੰਮ ਚੱਲ ਰਿਹਾ।
ਨਾ ਬਾਈ ਉਹ ਵੀ ਬੰਦਾ ਹੀ ਹੈ।
5% ਹੋਇਆ। ਉਹ ਹੁਣ ਲਾਈ ਯਾਰ, ਇੱਕ ਰਹਿ ਗਿਆ ਤਾਂ।
ਇਹ ਵੀ ਸਾਡੇ ਬੰਦੇ ਧੋਖਾ ਦੇ ਗਏ ਆ।
ਉਹ ਸੇਵਾਦਾਰ ਮੁੰਡੇ ਕਿੱਧਰ ਲੰਘ ਗਏ ਆਪਣੇ?
ਕਿਆ ਹੋ ਗਿਆ? ਕਿਆ ਗੱਲ ਹੋ ਗਈ?
ਉਹ ਪਾਵਰ ਬੈਂਕ ਤੇ ਮੁੰਡਾ ਧੋਖਾ ਦੇ ਗਿਆ ਇੱਕ।
ਕੌਣ? ਉਹ ਨਹੀਂ, ਲੈ ਫੜ,
ਲਾ ਲਾ।
ਲੈ ਫੜ। ਤੂੰ ਥੋੜੀ ਜਿਹੀ ਚੌੜ ਕਰਕੇ ਦਿਖਾਉਂਦਾ ਤਾਂ ਮੈਨੂੰ, ਮੈਂ ਫਿਰ ਤੈਨੂੰ ਪਾਵਰ ਬੈਂਕ ਨਹੀਂ ਦੇਣਾ।
ਯਾਰ ਮੇਰੇ ਟਰੈਕਟਰ ਦਾ ਚਾਰਜਰ ਵੀ ਕੱਢ ਵੀ ਨਾ ਲੈ ਜਾਵਾਂ ਸਾਲ
ਲੈ ਫੜ, ਇਹਨੂੰ ਚਾਰਜ ਲਾ ਲੂੰਗੇ ਰਾਤ ਨੂੰ ਫੇਰ। ਇਹਦਾ 40% ਹੋ ਗਿਆ ਪਿਆ।
ਸਤਿ ਸ੍ਰੀ ਅਕਾਲ ਜੀ। ਬਾਈ ਫੋਟੋਆਂ ਖਿੱਚਦੇ ਸਾਰਿਆਂ ਦੀਆਂ, ਬੰਦੇ ਕੁਝ ਕਰਤੇ ਗਰੁੱਪ ਮਾ ਕਰਦੀਆਂ।
ਚੱਲ ਲੈ। ਫੋਟੋਆਂ ਦਾ ਸ਼ੌਕੀਨ ਜ਼ਿਆਦਾ ਹੈ।
ਸਤਿ ਸ੍ਰੀ ਅਕਾਲ ਜੀ। ਮੈਂ ਮੇਨ ਬਾ ਪਿਆਜ਼ ਰਹਿ ਗਿਆ ਬਾਈ, ਬਾਕੀ ਤਾਂ ਸਾਰਾ ਕੁਝ ਕਰ।
ਇਹਦਾ ਹੋ ਜਾਣਾ ਪਿਆ ਤਾਂ ਕੋਈ ਔਖਾ ਨਹੀਂ।
ਪਿਆਜ਼ ਆ ਇੱਕ ਰਹਿ ਗਈ ਗੋਭੀ, ਬੰਦ ਗੋਭੀ
ਗੋਭੀ ਆ ਰਹੀ ਹੈ ਜੀ, ਇਹਦੇ ਬਾਅਦ ਤਾਂ ਫਿਰ ਆਪਾਂ ਉਹੀ ਰਹਿਣਾ,
ਬੇਲੀ। ਦੁੱਧ ਦਾ ਕੰਮ ਬਾ ਭਰਾਈ ਦਾ।
ਭਰਾਈ ਦਾ ਕੰਮ ਰਹਿਣਾ, Sandwich ਭਰਾਈ ਦਾ ਉਹਦਾ ਹੋਈ ਜਾਂਦਾ, ਉਹਦਾ ਕੋਈ ਚੱਕਰ ਨਹੀਂ।
ਦੁੱਧ ਆਉਣਾ ਆਪਣਾ ਰਾਤ ਨੂੰ ਆਊਗਾ, ਗੱਡੀ ਵਾਲੇ ਨੇ ਬਾਈ ਉਰੀ ਪਹੁੰਚਾਉਣਾ।
ਭਰਨੇ ਫਿਰ ਸਵੇਰੇ ਭਰਨੇ ਕਿ ਹੁਣ ਰੱਖਣੇ ਭਰ ਕੇ?
ਉਹ ਮਿਸਤਰੀ ਦਾ ਪਹੁੰਚਿਆ ਨਹੀਂ, ਮੇਨ ਗੱਲ ਦਾ ਹਲਵਾਈ ਦਾ ਪਹੁੰਚਿਆ ਨਹੀਂ।
ਮਿਸਤਰੀ ਆ ਕੇ ਸਵੇਰੇ ਭਰ ਹੋਣੇ ਵੈਸੇ ਤਾਂ। ਭਰ ਤਾਂ ਭਰਨ ਦਾ ਕੋਈ ਚੱਕਰ ਨਹੀਂ, ਭਰ ਹੋਈ ਜਾਂਦੇ ਨਾਲ ਦੀ ਨਾਲ।
ਪਰ ਹਾਂ
ਬੰਦੇ ਹੋਏ ਨੇ ਖਾਸੇ, ਨਾਲ ਦੀ ਨਾਲ ਭਰੀ ਜਾਣੇ,
ਬੰਦਿਆਂ ਨਾਲੇ ਆ ਬਾਈ, ਸੇਵਾਦਾਰਾਂ ਨਾਲੇ। ਜਿੰਨੇ ਮਰਜ਼ੀ ਭਰ ਲਾ, ਜਿੰਨੇ ਮਰਜ਼ੀ ਭਰ ਲਾ, 4000 ਪੈਕਟ ਭਰ ਕੇ ਰੱਖ ਲਾ, ਮੁੱਕ ਤਾਂ ਜਾਣੇ
ਮੁੱਕ ਤੇ ਜਾਣੀ ਆ। ਉਹ ਤਾਂ ਸਾਰੇ ਹੀ 1500 15 ਪੈਕਟ ਮੁੱਕ ਜਾਣਾ ਤਾਂ।
ਜਾਣੀ। ਬਾਕੀ ਐਤਕੀ ਬਾਈ ਮੌਸਮ ਠੰਡਾ ਹੈ ਨਹੀਂ ਆਪਣਾ, ਠੰਡ ਨਹੀਂ ਹੈਗੀ।
ਹਾਂ ਠੰਡ ਨਹੀਂ ਬਾਈ, ਠੰਡ ਜਮਾ ਨਹੀਂ ਹੈ ਬਾਈ।
ਆ ਚੜਾਏ ਤੇ ਨਾ ਬਾਈ ਪਿਆਜ਼ਾਂ ਦਾ ਇੱਕ ਤਾਂ ਨਾਲੇ ਮੂੰਹਾਂ ਨੂੰ ਨੀ ਲੱਗਦੇ ਹੈਗੇ, ਝਾਅ ਨਹੀਂ ਆਉਂਦੀ, ਨਹੀਂ ਤਾਂ ਪਾਣੀ ਕੱਢ ਦਿੰਦਾ ਅੱਖਾਂ ਚੋਂ ਪਿਆਜ਼। ਇਹ ਸੇਫਟੀ ਹੈ ਇਹਦੇ ਨਾਲ, ਨਹੀਂ ਉਹ ਹੱਥ ਨਹੀਂ ਵੱਢ ਹੁੰਦਾ।
ਸੇਫਟੀ ਹੈ ਪੂਰੀ। ਸਾਡਾ ਬਾਈ ਕੈਪਟਨ
ਇਹ ਉੱਧਰ ਦਾ ਸੇਵਾਦਾਰ ਆ, ਸਿਰ ਫਲੀ ਬੈਠਾ
ਇਹਦੇ ਜੈਕਟ ਪਵਾਤੀ ਕਾ ਕਾਬੂ ਕਰ ਲਿਆ।
ਕੰਮ ਚੇਂਜ ਕਰ ਲਿਆ।
ਜੈਕਟ ਪਵਾ ਕੇ ਕਾਬੂ ਕਰ ਲਿਆ। ਜੈਕਟ ਪਵਾ ਕੇ ਕਾਬੂ ਕਰ ਲਿਆ।
ਮੈਂ ਤਾਂ ਉਹ ਵੀ ਕੱਪ ਜੇ ਦਾ
ਕਿਆ
ਗਲਤੀ ਆ ਗਿਆ, ਗਲਤ ਆ ਗਿਆ ਸਮਾਨ।
ਜਾ ਜਾ ਜਾ
ਕੀ ਹੋਰ ਲਿਆ ਲੱਗਦਾ।
ਕਰਦਾ ਉਹ।
ਪੈਸੀ।
ਨਹੀਂ ਨਹੀਂ,
ਰਾਣੇ ਨੂੰ, ਤੇਰੇ ਢਾਬੇ ਵਾਲੇ ਨੂੰ।
ਉਹਨਾਂ ਦਾ ਦੂਆ ਜਿਹੜਾ
ਉਹ ਸਕਾਟ ਸਕਾਟ ਜਾਂ ਵੀ ਤਾਂ ਇੱਕ ਐਚਰ।
ਐਚਰ
ਅੱਛਾ ਅੱਛਾ ਅੱਛਾ।
ਐਚਰ ਐਚਰ ਐਚਰ।
ਐਚ ਟਰੈਕਟਰ, ਇਹਨੇ ਤਾਂ ਉਹਦੇ ਨਾਲ ਤੇ ਵੀ ਨੇਰੀ ਲਿਆਤੀ, ਉਹ ਬੈਟਰੀ ਕਿਰਾਏ ਪਰ ਲੈ ਕੇ ਰੱਖ ਲਿਆ ਇਹਦਾ।
ਦਿੱਲੀ ਬਚਾਤਾ ਯਾਰ ਕੁਛ ਨਹੀਂ।
ਉਹ ਜੀ ਗੱਲ ਚੱਲਦੀ ਆ ਉਰੇ ਬਾਈ ਟਰੈਕਟਰ ਦੀ। ਇੱਕ ਟਰੈਕਟਰ ਆ ਬਾਈ ਉਰੇ, 6 ਫੁੱਟ ਟਾਇਰ ਆ ਉਹਨੂੰ ਪਵਾਏ ਹੋਏ। ਕਾਲਾ ਗਿਆ ਦੇਖਣ ਬਾਈ,
ਗੱਗੇ ਦੇ ਦੇਖਣੇ ਫਸ ਗਿਆ ਤਾਂ ਮੂੰਹ 'ਚ।
ਤਾਂ ਹੀ ਤਾਂ ਮੈਂ ਰੁਕਿਆ ਹੁਣ, ਉਹਦੇ ਪੌਜ਼ ਲਾਇਆ ਵੀ ਕਾਲਾ ਗਿਆ ਦੇਖਣ।
ਹੋਣਾ।
ਮੈਨੂੰ ਲੱਗਦਾ ਹਲੇ 2-2.5 ਘੰਟੇ ਹੋਰ ਲੱਗ ਜਾਣੇ। ਆਪਾਂ ਕਹਿੰਦੇ 2 ਘੰਟੇ ਦਾ ਕੰਮ ਆ, 4 ਘੰਟੇ ਗੋਭੀ ਨੂੰ ਲੱਗ ਲੈਣੇ। ਆਰਾਮ ਨਾਲ, ਆਰਾਮ ਨਾਲ। ਆ ਵੀ ਖਿੱਚਦਾ ਖਿਚਾਈ ਹੈ ਨਹੀਂ ਉਨੀ ਇਹਦੀ,
ਹੋਈ
ਹਲ ਤਾਂ ਕਾਕਾ ਹਿੰਮਤੀ ਹੈ
ਹਨਾ ਬਾਈ?
ਛੋਟਾ ਏ,
ਬਾਈ, ਕਾਕਾ ਬਹੁਤ ਹਿੰਮਤੀ
ਇਹਦਾ ਮੂੰਹ ਹੀ ਛੋਟਾ ਹੈ।
ਮੂੰਹ ਛੋਟਾ
ਬਾਈ ਬੰਦੇ ਬਾਈ ਬਹੁਤ ਮਿਹਨਤੀ ਆ ਔਰ ਸਾਰੇ ਕੰਮ ਲੱਗੇ ਹੋਏ ਆ।
ਉਹ ਬਸ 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 ਬਸ।
ਆ ਬਾਬਾ ਜੀ ਦੀ ਬਹੁਤ ਮਿਹਨਤ ਆ ਬਾਈ, ਪੂਰਾ ਜ਼ੋਰ ਲਾ ਕੇ ਕੰਮ ਚੱਲ ਰਿਹਾ। ਇਹਨੋਂ ਵੀ ਜ਼ਿਆਦਾ ਮਿਹਨਤ ਸਾਡੇ ਆ ਬਾਬਾ ਜੀ ਦੀ ਆ। ਐ ਵੀ ਦੇਖੋ ਤੁਸੀਂ, ਸਾਰਾ ਦਿਮਾਗੀ ਕੰਮ, ਦਿਮਾਗੀ ਕੰਮ ਸਾਰਾ ਹੀ ਕੋਲ।
ਕੁਛ ਨਹੀਂ ਕਰਨਾ ਇਹਨੇ, ਇਹਨੇ ਗੋਭੀ ਸਵਾਰਨੀ ਓ ਬਸ ਬੈਠ ਕੇ।
ਅੱਛਾ
ਯਾਰ ਮੇਰੀ ਸੁਣ ਲਾ, ਜਿਹਦੇ ਬ੍ਰੈਡ ਚ ਹੁਣ ਆਹ ਚੀਜ਼ ਫਸ ਗਈ, ਉਹਨੂੰ
ਦਿਮਾਗੀ, ਹਾਂ,
ਉਹੀ ਕਹਿੰਦਾ ਸਾਰਾ ਦਿਮਾਗੀ ਕੰਮ ਹੀ ਕੋਲ ਆ।
ਕਿਆ ਸਵਾਦ ਆਇਆ, ਠੀਕ ਆ ਨਾ?
ਸਾਰਾ ਦਿਮਾਗੀ ਵਾਲਾ ਇਹ।
ਹੱਥਾਂ ਕਰੇ ਛਾਂਟਦਾ ਉਹ ਦੇਖ,
ਦੇਖ ਲਾ,
ਹੱਥਾਂ ਕਰੇ ਇਹਨੇ ਮਿਲ ਲਿਆ ਵੀ ਆਹ ਚੀਜ਼ ਉਹ ਚ ਪੈਣੀ ਆ ਬਸ।
ਬਿਲਕੁਲ।
ਰੇਸ਼ੋ ਬੰਨੀ ਹੋਈ ਆ ਮਸ਼ੀਨ ਨੇ, ਜਿਹੜਾ ਇਹਤੇ ਬੜਾ ਆਈ ਗਿਆ ਕੱਢੀ ਜਾਣਾ ਸਾਰਾ।
ਹਾਂ ਰੇਸ਼ੋ ਆ ਦੇਖੋ ਬਾਈ, ਆ ਦੇਖ, ਆ ਆ ਆ ਦੇਖ, ਤੁਹਾਨੂੰ ਲਾਈਵ ਡੈਮੋ ਦਿਖਾਉਣ, ਦੇਖੀ ਹੁਣ ਆਊਗਾ ਪਲੀਜ਼।
ਬਸ ਕਰ।
ਆਪਾਂ ਨੇ ਪਹਿਲਾਂ
ਆ ਗਿਆ ਜੀ, ਚੱਲ ਜਾਣਾ ਚੱਲ ਜਾਣਾ ਇਹ, ਪਰ ਉਹਨੇ ਕੱਢਿਆ ਥੋੜਾ ਜਿਹਾ, ਤੈਂ ਦਿਖਾਤਾ ਨਾ ਵੀ ਡੈਮੋ ਦਿਖਾਉਣਾ, ਤਾਂ ਕਰਕੇ ਕੱਢਣਾ ਪਿਆ।
ਆ ਰੇ ਕੱਢਦਾ ਜੀ, ਦੇਖੋ ਜੀ, ਇਹ ਦਿਮਾਗੀ ਕੰਮ ਆ ਜੀ ਇਹ। ਹਾਂ ਬਾਕੀ ਹਲਵਾਈ
ਹਲੇ ਤਾਂ ਕੰਮ ਬਾਈ ਨੇ ਬਹੁਤ ਸੌਖਾ ਕਰਤਾ ਮਸ਼ੀਨ ਨੇ, ਇਹਨੇ ਮਸ਼ੀਨ ਨੇ ਕੰਮ ਬਹੁਤ ਸੌਖਾ ਕਰਤਾ।
ਨਹੀਂ ਤਾਂ 2 ਦਿਨ ਦਾ ਕੰਮ ਹੈਗਾ ਨਾ ਇਹ, ਜਿਹੜਾ ਹਿਸਾਬ ਨਾਲ ਕੰਮ ਚੱਲਦਾ ਹੈ।
ਨਹੀਂ, ਹੱਥ ਬਹੁਤ ਵੱਡ ਹੁੰਦੇ ਤੇ।
ਦਿਹਾੜੀ ਲੱਗ ਗਈ ਸਾਰੀ ਅੱਜ ਯਾਰ,
ਨਹੀਂ ਨਾ, ਉਂਗਲੀਆਂ ਸਭ ਦੀਆਂ ਛਿੱਲ ਹੋਈਆਂ ਵੀ ਹੁੰਦੀਆਂ ਨੇ ਕੱਦੂਕਸ ਨਾਲ।
ਉਹ ਪਿਆਜ਼ ਕਿੰਨੇ ਕਾ ਦੇਖ ਲੈ, ਇੱਕ ਥੈਲਾ ਉਹਨਾਂ ਦੀ ਬੱਸ ਕਰਾਈ ਪਈ ਆ। ਬਹੁਤ ਔਖਾ ਹੈ ਉਹਦੇ ਨਾਲ, ਹੱਥ ਨਾਲ ਤਾਂ ਬਹੁਤ ਔਖਾ
ਸਾਰੀ ਦਿਹਾੜੀ ਹੋ ਗਈ ਇਹ ਕੰਮ ਯਾਰ। ਬਾਕੀ ਬਾਈ ਮਾਲਾ ਪਿੰਡ ਤੋਂ ਅੱਧਾ ਪਿੰਡ ਹੋਰ ਆ ਗਿਆ, ਅੱਧਾ ਪਿੰਡ ਪਹਿਲਾਂ ਆਇਆ ਤਾਂ
ਹੋਰ ਆ ਕੇ ਸੇਵਾਦਾਰ ਬਾਈ
ਸੇਵਾਦਾਰ ਹੋਰ ਆ ਗਏ ਬਾਈ।
ਕਾਲੇ ਚਾਚੇ ਨੇ ਹੀ ਹੁਣ ਪਹੁੰਚੇ ਅੱਜ।
ਕਾਲਾ ਚਾਚਾ ਬਾਈ ਪਹੁੰਚ ਗਿਆ ਇਹਦਾ,
ਇਹਦਾ।
ਮੁੰਡਾ ਕੱਲ ਦਾ ਭੇਜਿਆ ਵਾ, ਪਿੱਛੇ ਖੜਾ ਨਵਕਰਨ।
ਇਹਦੇ ਕਾਲੇ ਚਾਚੇ ਦਾ ਮੁੰਡਾ ਬਾਈ ਇਹ।
ਕਾਲੇ ਚਾਚੇ ਦਾ ਮੁੰਡਾ ਸੀ। ਇਹ ਘੁੰਮਦਾ ਸਵੇਰ ਦਾ,
ਕਾਲਾ ਚਾਚਾ ਗਿਆ ਵਾ ਟਾਇਰ ਦੇਖਣ।
ਕਹਿੰਦਾ ਪਾਉਣੇ ਆ।
ਕਾਲੇ ਚਾਚੇ ਦੇ ਪਹਿਲਾਂ ਬੈਟਰੀ ਪਾਉਣੀ ਆ, ਫਿਰ ਬਾਅਦ ਟਾਇਰ ਪਾਉਣੇ ਉਹਨੇ।
ਮੈਨੂੰ ਕਹਿੰਦਾ ਇਹਨੂੰ ਵੀ ਸਟਾਰਟ ਕਰ ਲੱਗੇ ਦੇਖ ਲਓ। ਮੈਂ ਕੋਈ ਨਾ, ਖੜੇ ਆ ਕੋਲ ਰੱਖ ਲੂੰਗੇ ਦੂਈ ਚਾੜ ਕੇ।
ਕੋਈ ਧੱਕਾ ਮਾਰ ਲੂਗਾ ਫਿਰ ਕੀ ਹੋ ਗਿਆ ਯਾਰ।
ਖੜਾ ਹੀ ਤਾਂ ਟਰੈਕਟਰ ਕਣਕ ਬੀਜ ਕੇ ਖੜਾ ਤਾਂ ਡਾਊਨ ਹੋ ਗਈ ਹੋਣੀ।
ਉਹ
ਸਿਆਲ ਚ ਸੌਂ ਜਾਂਦੀਆਂ ਨਾਲੇ।
ਸਾਡਾ ਵੀ ਬੈਟਰੀ ਡਾਊਨ ਹੋ ਗਈ ਸੀ, ਦੁਬਾਰਾ ਭਾਈ ਨਾ ਨਹੀਂ ਪਾਉਣੀ ਪਈ।
ਸਿਆਲ ਤੂੰ ਵੀ ਯਾਰ ਸੁਣ ਹੋ ਜਾਂਦੀਆਂ ਬੈਟਰੀਆਂ, ਸੌ ਜਾਂਦੀਆਂ।
ਚੱਲੀ ਜਾਣ ਦੇ। ਸਵੇਰੋਂ ਯਾਰ ਆਪੇ ਸਟਾਰਟ ਹੋ ਗਿਆ ਐ ਤਾਂ।
ਹਾਂ, ਦੋ ਵਾਰ ਹੋਇਆ ਨਾਲੇ, ਦੋ ਵਾਰ ਸਟਾਰਟ, ਦੋ ਵਾਰ ਸਟਾਰਟ ਹੋਇਆ।
ਹਾਂ, ਰਾਤ ਦਾ ਚਾਰਜ ਹੋਇਆ, ਬੈਟਰੀ ਸੌਣੀ ਨਹੀਂ ਹੈਗੀ ਉਹਦੀ, ਉਹ ਵੈਸੇ ਖੜੇ ਕਰਕੇ ਡਾਊਨ ਹੋਈ ਵੀ ਸੀ।
ਬਈ ਚਲਾਈ ਘਟ ਜਾਂਦੀ ਆ, ਖੜਾ ਹੀ ਤਾਂ ਫਿਰ।
ਉਹ ਮਾ ਹੱਡ ਪੈ ਜੇ ਘਸ ਕੇ ਉਹਦੇ ਬਸ ਪੁਰਾਣੀ ਹੋ ਗਈ ਹੁਣ ਪਾਉਣੀ
ਉਹਦਾ ਡੈਕ ਟੁੱਕ ਲਾਈ ਜਾਂਦੇ ਆਪਾਂ, ਉਹਦੇ ਕਰਕੇ ਹੋ ਜਾਂਦੀ।
ਇੱਧਰ ਵੀ ਦਿਖਾ ਬੰਦਾ, ਜੈਕਟ ਕਾਤੇ ਖੋਲਤੀ ਹੁਣ ਤਾਂ ਦਿਖਣੀ।
ਬੰਦਾ ਦਿਖੂਗਾ ਤਾਂ ਦਿਖਾਊਂਗਾ। ਸਾਈਡ ਨੂੰ ਮੜ ਜਾ, ਕਰ ਜਾ ਬਾਈ, ਜ਼ੂਮ ਜ਼ੂਮ ਕਰਦਾ ਆ ਬੰਦਾ ਇਹ।
ਲੈ ਜੀ ਉਹਨੇ ਰਾਏ ਤੇ ਕਿੱਧਰ ਲੰਘ ਗਏ?
ਸਵੇਰ ਦਾ ਕੰਮ ਕਰਾਉਂਦਾ ਮੁੰਡਾ ਨਾਲ।
ਕਿਹੜੇ ਕਾਲੇ ਰਾਈ?
ਕਿਹੜਾ ਮੁੰਡਾ
ਨਵੇਂ ਆਏ ਆ।
ਕਾਲੇ ਦਾ ਮੁੰਡਾ ਸਵੇਰ ਦਾ ਲੱਗਿਆ ਹੋਇਆ।
ਆ? ਮੁੰਡਾ ਇਹਦਾ ਮੁੰਡਾ ਦਾ ਕੰਮ ਆ,
ਕੌਣ ਕਾਲੇ ਰਾਈ?
ਕਾਲੇ
ਇਹਦਾ ਮੁੰਡਾ ਬਹੁਤ ਕੰਮ ਆ ਬਾਈ, ਇਹ ਸਵੇਰ ਦਾ ਨਾਲੇ ਕੇ ਫਿਰਦਾ।
10 ਜਣੇ ਆਏ ਆ।
ਬਾਕੀ ਤੇਰੇ ਕਹਿਣ ਤੇ ਮੈਂ ਮੈਨੂੰ ਹੋਰ ਯਕੀਨ ਹੋ ਗਿਆ।
ਸਾਰੀ ਰਾਤ ਤਾਂ ਇਹਨੇ ਰਾਖੀ ਕਰੀ ਆ ਟਰਾਲਿਆਂ ਦੀ, ਥੱਲੇ ਪਏ ਦੇ ਬਾਈ, ਠੀਕ ਨਹੀਂ ਗੱਲ?
ਹਾਂ
ਕੌਣ?
ਆਪਾਂ ਆ ਲਵਪ੍ਰੀਤ,
ਆਪਾਂ ਹੀ ਤੇ ਨਵੀਂ ਹੀ ਥੋੜੋ ਤੇ
ਉਹ ਬਾਈ ਪਤਾ ਗੱਲ ਕਰ ਜਗਦੀਪ, ਹੋਰ ਕੋਈ ਗੱਲ ਨਹੀਂ, ਪੁੱਛ ਕੇ ਲਾਣਾ ਕਿਹੜਾ ਇਹਦਾ, ਲਾਣਾ ਪੁੱਛ ਕਿਹੜਾ, ਲਾਣਾ ਕਿਹੜਾ ਇਹਦਾ?
ਲਵਪ੍ਰੀਤ ਆ ਮੁੰਡਾ ਹੈ। ਕਿਆ ਹੈ ਲਾਣਾ?
ਬੋਲਿਆ ਉਹ ਕੱਕੇ, ਉਹ ਕੱਕੇ ਆ ਦੇਖਿਆ, ਪੁੱਛ ਲਾ, ਦੇਖਿਆ
ਬੋਲਿਆ ਜੋ ਬਾਈ ਇਹ
ਕਿਆ
ਦੇਖਿਆ
ਕਿਆ ਦੇਖ।
ਕਿਆ ਉਹ ਵਿੱਕੀ ਨੂੰ ਦਵਾਈ ਦਵਾ ਕੇ ਲਿਆਂਦਾ,
ਕਿਆ ਦੇਖਿਆ? ਟਾਇਰ ਦੇਖਿਆ?
ਬੀਪੀ ਵੱਧ ਗਿਆ ਦਾ ਉਹਦਾ। ਉਹ ਪੁੱਛ ਕਾਹਦੇ ਉਹ ਟਾਇਰ ਤਾਂ ਉਰੇ ਖੜਾ, ਉੱਕਣੇ ਪਿੱਛੇ ਖੜਿਆ ਹੈ।
ਉਹ ਇਹ ਕੋਈ ਸੜਕ 'ਤੇ ਚੱਲਣੇ ਵਾਲੇ ਰੋਡ ਕੰਮ ਵਾਲੇ ਥੋੜੀ ਆ ਯਾਰ।
ਇਹਦਾ ਸ਼ੌਂਕ ਨੂੰ ਹੈ। ਧੰਨਵਾਦ ਬਾਈ ਸਾਡੇ ਹਨ ਸੇਵਾਦਾਰਾਂ ਦਾ, ਇਹਨਾਂ ਦਾ ਅੱਜ ਬੈਠੇ ਜਿਹੜੇ ਆਪਣੇ ਬਾਈ ਸਾਰੇ।
ਦੇਖਿਓ ਬਾਈ, ਤੁਹਾਨੂੰ ਮੈਂ 2 ਮਿੰਟ ਪਹਿਲਾਂ ਇੱਕ ਗੱਲ ਕਹੀ ਸੀ ਨਾ, ਉਹਨੂੰ ਗੌਰ ਕਰਿਓ। ਹਾਂ ਚਲੋ ਬੋਲ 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 ਬੋਲੀ ਬੋਲੀ ਬੋਲੀ।
ਮੈਂ ਦੱਸਦਾ, ਮੈਂ ਧੰਨਵਾਦ ਕਰਦਾ ਵੀ ਇਹਨਾਂ ਕਰਕੇ ਸਾਡਾ ਲੰਗਰ ਜਿਹੜਾ ਚੱਲ ਰਿਹਾ।
ਹਾਂ ਹਾਂ ਸਭ ਨੂੰ ਪਤਾ,
ਰੱਬ
ਉਹ ਦੱਸ ਗੱਲ।
ਹੋਰ ਕੁਝ ਨਹੀਂ ਦੱਸਣਾ ਬਸ। ਜਾਓ ਨੰਗ ਜਾ।
ਲੋ ਵੀ ਕਾਲਾ ਪਹੁੰਚ ਗਿਆ 7 ਵਜੇ, ਜ਼ਬਾਨ ਦਾ ਬੰਦਾ ਪੱਕਾ।
ਇਹ ਪਹੁੰਚ ਗਿਆ ਯਾਰ, ਮੈਂ AM PM ਤੱਕ ਦੱਸਿਆ ਹੀ ਨਹੀਂ ਤਾਂ ਤੁਹਾਨੂੰ, ਠੀਕ ਹੈ ਨਾ?
ਹਾਂ ਬਾਈ
ਤੇ
ਫੋਨ ਨਹੀਂ ਤਾਂ AM ਚ ਆਇਆ ਤਾਂ ਪਹੁੰਚ PM ਚ ਗਿਆ। ਬਾਕੀ ਟ੍ਰੈਫਿਕ ਬਹੁਤ ਹੀ ਬਾਈ, ਕਾਲਾ ਕੀ ਕਰੇ, ਕਾਲਾ ਸਵੇਰ ਤੁਰਿਆ ਵਾ ਵੀ ਉਹ ਜਾਮ ਚ 7 ਵਜੇ ਸ਼ਾਮ ਦੇ ਨੂੰ।
ਜਾਮ ਬਹੁਤ ਇਹ 2 ਵਜੇ ਤੁਰੇ ਹੋਏ ਆ, ਹੁਣ ਪਹੁੰਚੇ ਆ। ਕਿਉਂ ਬਾਈ?
ਆਇਆ ਵੀ ਉੱਚੇ ਪਿੰਡ ਨੂੰ ਹੋ ਕੇ ਆ।
ਹਾਂ,
ਕਾਲਾ ਕਹਿੰਦਾ ਅਸੀਂ ਤਾਂ
ਉੱਚਾ ਪਿੰਡ ਸੰਘੋਲ ਨੂੰ ਹੋ ਕੇ ਆਇਆ।
ਚੱਲ ਚੱਕ।
ਆ ਉੱਚੇ ਪਿੰਡ ਨੂੰ ਬਸੀ ਨੂੰ ਹੋ ਕੇ ਨਿਕਲੇ ਬਸ।
ਰੂਟੇ ਵਾਲੇ ਕਿਹੜਾ ਮਿਲਾ।
ਹਾਂ
ਸਹੇੜੀ ਤੇ ਬਾਈ ਨਗਰ ਕੀਰਤਨ ਚੱਲਿਆ ਹੋਇਆ ਦਾ, ਪਿੱਛੇ ਜਾਮ ਬਹੁਤ ਹੈ, ਇਸ ਕਰਕੇ ਅਸੀਂ ਪਾ ਲਈ ਫਿਰ ਵਿੱਚੇ ਵਿੱਚ।
ਪਤਾ ਨਹੀਂ, ਤੁਸੀਂ ਆਉਂਦੇ ਚੁੰਨੀ ਨੂੰ,
ਮੈਂ ਕਿਹਾ ਨਾ ਫੇਰ ਸਾਡੀ ਗੱਡੀ ਪਿੱਛੇ ਰੋਕ ਲੈਣੀ ਸੀ, ਸਮਝ ਗਿਆ? ਅਸੀਂ ਹੁਣ ਪਤਾ ਕਿੱਥੇ ਖੜੀ ਆ? ਆ ਉਰੇ ਆ, 1 ਕਿਲੋ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ।
ਮੈਨੂੰ ਪਤਾ ਹੈ, 1 ਕਿਲੋਮੀਟਰ ਵੀ ਨਹੀਂ ਪੰਪ ਕੋਲ ਆ।
ਪੰਪ ਤੇ ਵੀ ਦੂਏ ਪੰਪ ਕੋਲ ਆ, ਪਰਲੇ ਪੰਪ ਕੋਲ ਨਹੀਂ।
ਉਹ ਬੱਲੇ ਨਾਲ ਚੱਲ
ਆ ਜੱਗੀ ਦੇ ਠਹਿਰ ਹੋ ਗਿਆ। ਕਿੱਥੇ ਚੱਲਦਾ ਲੰਗਰ? ਹਾਂ, ਸਮਾਪਤੀ ਕਰਤੀ ਜੇ ਦਿਨ ਚ, ਕੱਲ ਨੂੰ ਦਿਨ ਚ ਹੈ।
ਬਾਈ ਲੰਗਰ ਬਾਈ ਸਾਡਾ ਪਹੁੰਚ ਗਿਆ ਵੀ ਉਹ ਆਪਣਾ ਕੰਮ ਕਰਨ ਲੱਗ ਗਏ ਹੁਣ।
ਕੱਲ ਇਹਨਾਂ ਦੇ ਲੰਗਰ ਛੋਲੇ ਭਟੂਰੇ ਖਾ ਕੇ ਆਉਣੇ।
ਇਹ ਤਾਂ ਸਾਡਾ ਕੰਮ ਲੰਬਾ ਬਾਈ ਸਾਡਾ, ਇਹਦਾ ਲੰਬਾ ਟਾਈਮ ਚੱਲਣਾ।
ਚਲਾ ਲਾਣੇ ਤੁਸੀਂ ਚੁੰਨੀ।
ਅੱਜ ਚਲਾਇਆ ਨਹੀਂ।
ਬਾਕੀ ਲੱਗੇ ਹੋਏ ਸੇਵਾਦਾਰ।
ਇਹ ਬਾਈ ਰਾਤ ਦੇ ਵੱਜ ਗਏ ਸ਼ਾਇਦ 11 ਵਜੇ, 11 ਵੱਜ ਗਏ।
ਟਾਈਮ ਹਾਂ 10:49 ਹੋ ਗਏ।
10:49 ਹੋ ਗਏ ਜੀ। ਵੀ ਚੀਰ ਪਾੜ ਵਾਲਾ ਕੰਮ ਸਾਰਾ ਹੋ ਗਿਆ।
10 ਵਜੇ ਦੇ ਲੱਗੇ ਵੇ ਆ।
12 ਘੰਟੇ ਹੋ ਗਏ, 13 ਘੰਟੇ।
ਹਾਂ, 13 ਘੰਟੇ ਹੋ ਗਏ ਲੱਗਿਆ ਨੂੰ, ਤਿਆਰੀ ਤਿਆਰੀ ਨੂੰ।
ਉਹਦੇ ਬਾਅਦ ਹੁਣ ਬਾਈ ਚੀਰਾ
ਪਰ ਆਇਆ ਵੀ ਸਮਾਨ ਸਾਰਾ ਕਵਰ ਕਰ।
ਚੀਰਨੇ ਵਾਲਾ ਕੰਮ ਹੋ ਗਿਆ ਸਾਰਾ।
ਹਾਂ,
ਹੁਣ ਸਵੇਰੇ 2 ਵਜੇ ਤੇ ਭਰਾਈ ਸ਼ੁਰੂ ਕਰਨੀ ਆ। ਵੀ ਹੁਣ 11 ਵਜੇ ਤੇ ਲਾ ਲਓ ਵੀ 11 12 1 2 2 3 ਘੰਟੇ ਹੈਗੇ ਤੇ 3 ਘੰਟੇ,
ਹੁਣ ਮੁੰਡਿਆਂ ਨੂੰ ਆਰਾਮ, 3-4 ਘੰਟੇ ਆਰਾਮ ਕਰ ਲੂੰਗੇ।
ਹਾਂ 2 2:30 ਤੇ 3 ਵਜੇ ਸ਼ੁਰੂ ਕਰ ਦੇਣਾ।
ਤੇ ਉਹ ਲਾ ਲਈਏ ਉਰੇ, ਫਲੀ ਨਹੀਂ ਲਾਉਣੀ।
2:30 3 ਵਜੇ ਤੇ ਬਾਈ ਭਰਾਈ ਸ਼ੁਰੂ ਕਰਨੀ ਆ।
ਪਹਿਲਾਂ ਸਫਾਈ ਕਰੋ ਸਾਰੀ, ਪਹਿਲਾਂ ਸਾਰੀ ਸਫਾਈ ਕਰੋ ਆਪਣੀ, ਫਿਰ ਉਹਦੇ ਬਾਅਦ ਲਾਓ।
2 ਘੰਟੇ ਲਾ ਕੇ ਤੇ ਬਾਅਦ ਫਿਰ ਆਪਾਂ ਨੇ ਲੰਗਰ ਸ਼ੁਰੂ ਕਰ ਦੇਣਾ। 3:30 4 ਵਜੇ ਬਾਈ ਐਸਟੀਮੇਟ ਆ ਵੀ ਲੰਗਰ ਸਟਾਰਟ ਹੋ ਜਾਊਗਾ। ਵੀ ਇੱਕ ਦਿਨ ਪਹਿਲਾਂ ਆਉਣ ਦਾ ਸਾਨੂੰ ਫਾਇਦਾ ਹੋ ਗਿਆ ਵੀ ਚਰਾਈ ਵਾਲਾ ਕੰਮ ਸਾਡਾ ਛੇਤੀ ਨਿਬੜ ਗਿਆ। ਹੁਣ ਅਸੀਂ ਆਰਾਮ ਕਰਾਂਗੇ, ਨਹੀਂ ਫਿਰ ਤੁਹਾਨੂੰ ਪਤਾ ਹੀ ਆ ਵੀ ਸਾਰੀ ਰਾਤ ਐਂ ਕੰਮ ਚੱਲੀ ਜਾਂਦਾ, ਵਿੱਚ ਚਰਾਈ ਵਿੱਚ ਭਰਾਈ। ਬਾਕੀ ਹੁਣ ਸਫਾਈ ਕਰਦੇ ਆਂ ਤਾਂ ਕੱਲ੍ਹ ਨੂੰ ਸਵੇਰੇ ਕਰਨਾ ਕੰਮ ਉਰੇ ਸਾਫ਼ ਰਹੇ।
ਹਾਂਜੀ,
ਜਾ ਕੇ ਸੌਂ ਜਾਓ।
ਹਾਂਜੀ, ਬਸ ਸੌਣ ਲੱਗੇ ਆ ਜੀ।
ਸੌਣ ਲੱਗੇ ਹੀ ਵਾ। ਉਹ ਕੰਮੇ
ਹਾਂ,
ਬਸ ਨਿਬੜ ਗਿਆ ਕੰਮ, 12 ਵੱਜ ਗਏ ਹੁਣ।
ਹੁਣ ਨਿਬੜਿਆ ਹੀ।
ਮੈਂ ਤਾਂ ਕਹਿੰਦਾ
2 ਵਜੇ ਪੂਰੇ ਆਉਣਾ ਪੂਰਾ, ਠੀਕ ਆ?
ਬਸ ਕੋਈ ਗੱਲ ਨਹੀਂ, ਠਾਲ ਲਿਓ ਸਾਨੂੰ,
ਠੀਕ ਹੈ ਜੀ, ਠੀਕ ਹੈ,
2 ਵਜੇ ਦੇ ਬਾਅਦ ਫਿਰ ਤੁਹਾਨੂੰ ਕੋਈ ਸੌਣ ਨਹੀਂ ਮਿਲਣਾ ਫਿਰ।
ਕੋਈ ਚੱਕਰ ਨਹੀਂ।
ਪੂਰੇ 2 ਵਜੇ ਮਿਲਿਓ।
ਠੀਕ ਹੈ ਜੀ।
ਇੱਕ ਰਾਤ ਤਾਂ ਕੱਢ ਲਾਂਗੇ, ਕੋਈ ਨਹੀਂ।
ਹੁਣ ਸੌਣਾ
ਏਦਾਂ ਹੀ ਜੀ ਤਾਂ ਕਰਦਾ ਨਹੀਂ, ਘੰਟਾ ਕੁ ਤਾਂ ਰਹਿ ਗਿਆ, ਡੇਢ ਘੰਟਾ ਦੇਖ ਲੈਂਦੇ, ਕੋਈ ਨਹੀਂ।
ਚਾਹੇ ਸੌਵੋ ਚਾਹੇ ਆਪਣਾ ਘੁੰਮੋ ਫਿਰੋ, ਪਰ 2 ਜਾਂ 2:30 ਵਜੇ ਦੇ ਵਿੱਚ ਵਿੱਚ ਚਾਹੀਦਾ, ਠੀਕ ਹੈ ਨਾ?
ਠੀਕ ਹੈ,
ਤੁਹਾਡੀ ਇੱਛਾ ਵੀ ਸੌਣਾ ਹੈ ਕਿ ਨਹੀਂ, ਤੁਹਾਡੀ ਮਰਜ਼ੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।
11 ਵਜੇ ਤੇ 3 ਘੰਟੇ ਪਏ ਹਲੇ ਵੀ, ਘੁੰਮਣਾ ਘੁੰਮ ਲਓ।
ਤਿੰਨ ਤਿੰਨ ਕਿੱਥੇ ਪਏ ਆ? 12 ਵੱਜ ਗਏ, 2 ਘੰਟੇ ਰਹਿ ਗਏ,
12 ਵੱਜ ਗਏ।
ਘੰਟਾ ਘੰਟਾ ਲੱਗ ਗਿਆ,
2 ਘੰਟੇ ਰਹਿ ਗਏ,
12 ਵੱਜ ਗਏ
ਹੋਰ।
12 ਵੱਜ ਗਏ।
ਫਿਰ ਤਾਂ ਕਿਆ ਸੌਣਾ, ਚਲੋ
ਹਾਂ, 2 ਘੰਟੇ ਦੇਖ ਲੈਂਦੇ।
ਛੁੱਟੀ ਆ ਫਿਰ ਤਾਂ। ਹਾਂਜੀ ਸਰਦਾਰ Malkeet Bai ਜੀ ਸਪੁੱਤਰ ਜੀ, ਦੁੱਧ ਲਿਆਓ ਦੁੱਧ।
ਹਾਂ, ਦੁੱਧ ਲਿਆਓ ਯਾਰ, ਜਾਓ ਵੀ ਆ ਸਾਹਮਣੇ ਲਿਆਓ, ਬਿਸਕੁਟ ਵੀ ਲਿਆਓ, ਬਿਸਕੁਟ ਆ ਰਹੇ
ਹੈੱਲ ਦੀ ਲੈ, ਐਹੀ ਠੰਡ 'ਚ ਹੈੱਲ। ਇਹ ਜੀ ਇਹ ਨੇ ਸਰਦਾਰ ਮਲਕੀਤ ਸਿੰਘ ਜੀ ਦੇ ਸਪੁੱਤਰ ਜੀ।
ਔਖਾ ਯਾਰ।
ਆਓ ਹੁਣ ਇਹਨਾਂ ਨਾਲ ਕਰਦੇ ਹਾਂ ਗੱਲ।
ਦੱਸੋ ਬਾਈ, ਕਿਆ ਕਹਿਣਾ ਚਾਹੋਗੇ? ਹੈ ਜੀ ਠੰਡ 'ਚ 12 ਵੱਜ ਗਏ, ਵੀ 2 ਘੰਟੇ ਤੁਸੀਂ ਸੌਣਾ ਚਾਹੋਗੇ? ਜੇ 2 ਘੰਟੇ ਇਦਾਂ ਹੀ ਗੁਜ਼ਾਰਨੇ ਆ।
ਹੁਣ ਕਿੱਥੇ ਸੌਣਾ ਹੈ?
ਦੇਖੋ, ਮੇਰਾ ਮੰਨਣਾ ਤਾਂ ਦੇਖੋ,
ਸਵੇਰੇ 5 ਵਜੇ ਪਏ ਯਾਰ ਅਸੀਂ, ਠੀਕ ਆ?
ਨਹੀਂ, ਉਹ ਸਵੇਰ ਦੀ ਗੱਲ ਗਈ, ਹੁਣ ਦੀ ਗੱਲ ਕਰ ਤੂੰ ਵੀ ਸੌਣਾ ਤਾਂ।
ਹੁਣ ਕਿੱਥੇ ਟਾਈਮ ਆ?
ਵੀ ਮੇਰਾ ਮੰਨਣਾ ਤਾਂ ਜੀ ਅੱਖ ਮੇਰੀ ਹੁਣ ਲੱਗ ਗਈ, ਮੈਂ ਉੱਠੂੰਗਾ 6 ਵਜੇ।
ਉਰੇ ਪੈ ਜਾ, ਇਹਦੇ ਪਰ ਗੱਦਾ ਰੱਖ ਲੈ।
ਚਲੋ ਬਾਈ, ਸਾਰੀਆਂ ਸਾਫ ਸਫਾਈਆਂ ਹੋ ਗਈਆਂ, ਸਾਰਾ ਆਪਣਾ ਜਿਹੜਾ ਆਪਾਂ ਨੇ ਸਬਜ਼ੀਆਂ ਚੀਰੀਆਂ ਸਾਰੀਆਂ ਸਟੋਰ ਹੋ ਗਈਆਂ, ਮਸ਼ੀਨ ਆਪਾਂ ਸਾਂਭ ਲਈ, ਸਾਰਾ ਕੁਝ ਤਿਆਰ ਆ, ਉਹ ਬ੍ਰੈਡ ਤਿਆਰ ਆ। ਹੁਣ ਬਸ ਆਪਾਂ ਸਵੇਰੇ 2 ਵਜੇ ਆਪਾਂ ਨੇ ਉੱਠ ਕੇ ਭਰਾਈ ਕਰਨੀ ਆ ਸੈਂਡਵਿਚਾਂ ਦੀ। ਤੇ ਬੰਦੇ ਅੱਜ ਬਾਈ ਹੋ ਗਏ ਜ਼ਿਆਦਾ ਥੋੜ੍ਹੇ ਜਿਹੇ ਪਿੰਡ ਦੇ ਬਾਅਦ ਮੈਂ ਟੋਲਾ ਜਿਹੜਾ ਆਇਆ, ਉਹਦੇ ਕਾਰਨ ਫਿਰ ਅੱਜ ਕੁਝ ਬੰਦੇ ਨੀਚੇ ਪੈਣਗੇ ਟਰੈਲੀ ਦੇ।
ਨਾ ਅਸੀਂ ਕੱਲ ਵੀ ਉਰੀ ਪਏ ਤੇ।
ਤੂੰ ਤਾਂ ਚੱਲ ਫਿਰ ਰਾਖੀ ਕਰਦਾ ਟਰੈਕਟਰ ਦੀ।
ਟਰੈਕਟਰ ਦੀ ਨੀਚੇ ਸਿਲੰਡਰ ਪਏ ਬਹੁਤ ਯਾਰ ਉੱਪਰ।
ਨਹੀਂ, ਟਰੈਕਟਰ ਦੀ ਮੇਨ ਰਾਖੀ, ਸਿਲੰਡਰ ਸਸਤਾ ਏ। ਚਲ ਉਧਰ ਨੂੰ ਚੱਲ ਫਿਰ, ਮੈਨੂੰ ਪੈਣ ਦੇ
ਆਹੋ, 12 ਲੱਖ ਦਾ ਟਰੈਕਟਰ ਹੈ
ਉਧਰ ਨੂੰ।
ਹੁੰਦਾ ਏ ਉਧਰ ਨੂੰ ਭਾਈ।
ਲੋ ਜੀ, ਹੁਣ ਨਵਾਂ ਘਰ ਦਿਖਾਈਏ ਅੱਜ।
ਰਾਤ ਮੈਂ ਜਗਦੀਪ ਲਵਪ੍ਰੀਤ ਪਏ ਤੇ ਜਿਹੜੇ ਛੋਟੇ ਛੋਟੇ ਮੁੰਡੇ ਆਏ ਵੇ ਸੇਵਾਦਾਰ, ਉਹਨਾਂ ਨੂੰ ਕਮਰੇ 'ਚ ਪਾਤਾ ਤਾਂ ਸੀਗਾ, ਠੰਡ ਬਹੁਤ ਆ ਸਾਲੀ।
ਅੱਛਾ,
ਅੱਜ ਫੇਰ ਉਰੀ ਨੰਬਰ ਲੱਗਿਆ ਵਾ ਆਪਣਾ।
ਉਹ ਪਿਆ ਬਾਈ ਲਵਪ੍ਰੀਤ ਸਿੰਘ।
ਅੱਜ ਬੰਦੇ ਜ਼ਿਆਦਾ ਹੋ ਗਏ ਥੋੜੇ ਜਿਹੇ। ਉਰੇ ਠੀਕ ਆ, ਉਸ ਤੇ ਥੱਲੇ ਹਵਾ ਬਹੁਤ ਠੰਡੀ ਲੱਗਦੀ ਉਰੇ ਪਰ।
ਹਾਂ, ਇਹਦਾ ਰੌਲਾ ਤਾਂ ਕਰਦਾ ਹੋ, ਕੋਈ ਗੱਲ ਨਹੀਂ ਹੈਗੀ।
ਆ do do
ਪੈਣ ਨੂੰ ਇਹ ਜਗ੍ਹਾ ਕੋਈ ਨਹੀਂ ਮਾੜੀ ਜਗ੍ਹਾ ਹੈਗੀ ਇਹ ਜਗ੍ਹਾ ਬੜੀ ਕਹਿੰਦਾ ਡੂੰ ਡੂੰ ਜੀ ਬਹੁਤ ਕਰਦੀ ਰਾਤ ਨੂੰ।
ਆ do do
ਬਸ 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 ਇਹੀ ਆ।
12 ਦਾ ਟਾਈਮ ਹੋਇਆ ਵਾ, ਮਰਜੀ ਅੱਖਾਂ ਦੀ ਡੂੰ ਜੀ ਵੱਜਦੀ ਹੈ ਜਾ ਕੇ। ਚਲੋ ਬਾਈ, ਬਾਕੀ ਦਿਓ ਇਜਾਜ਼ਤ ਵੀ ਹੁਣ ਪੈਂਦੇ ਆ, ਹੁਣ ਸਵੇਰੇ 2 ਵਜੇ ਉੱਠ ਕੇ ਫੇਰ ਕੰਮ ਕਰਾਂਗੇ। ਉਹ ਤੁਸੀਂ ਅਗਲੇ ਬਲੌਗ ਮਾ ਦੇਖਿਓ। ਅੱਜ ਲਈ ਇੰਨਾ ਕੁ ਆ, ਗੁਸਤਾਖੀ ਮਾਫ ਹੋਵੇ। ਸਤਿ ਸ੍ਰੀ ਅਕਾਲ ਜੀ।